ਹਾਂਜੀ ਪੰਜਾਬੀ ਵੀਰੋ, ਬਾਬਾ ਜੋਨੀ ਨਾਨਕਸਰ ਵਾਲੇ, ਇਹ ਵੀਡੀਓ ਸੁਣਿਓ ਮਾੜੀ ਜੀ ਤੇ ਵਿਚਾਰ ਜ਼ਰੂਰ ਦਿਓ ਆਪਣੇ।
ਮੈਂ ਕਿਹਾ ਕਲਾਕਾਰ ਨਾ ਕਰਨ ਹੋਰ ਕੌਣ ਕਰੂ?
ਹਾਂਜੀ ਸੰਗਤ ਜੀ, ਵੀਡੀਓ ਸੁਣਿਓ।
ਮੈਂ ਕਿਹਾ ਮੇਰੇ ਵਰਗੇ ਪ੍ਰਚਾਰਕ ਨੂੰ, ਮੈਂ ਕਿਹਾ ਵੀ 30 ਸਾਲ ਹੋ ਗਏ ਮੈਨੂੰ ਕੀਰਤਨ ਕਰਦੇ ਨੂੰ, 30 ਸਾਲ।
Daljit Dosanjh ਜੀ ਮੇਜਰ ਮੋਹਾਲੀ ਜਦੋਂ ਇੱਕ ਪਿੰਡ ਵਿੱਚ ਗਈ, ਬਾਪੂ ਨੇ ਭਾਵੁਕ ਹੋ ਕੇ ਕੀ ਸ਼ਬਦ ਕਹੇ ਨੇ, ਸੁਣ ਲਿਓ ਤੇ ਸ਼ੇਅਰ ਕਰਿਓ ਜ਼ਰੂਰ ਸਾਰੇ।
ਲੱਖਾਂ ਦੁਨੀਆ ਅੱਜ ਕਰੋੜਾਂ ਦੁਨੀਆ ਸੁਣਦੀ ਐ। ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਅਸੀਂ 40,000 ਤੋਂ ਵੱਧ ਭੇਟਾ ਕਿਸੇ ਨੇ ਵੀ ਜੋਨੀ ਬਾਬੇ ਨੂੰ ਦਿੱਤੀ ਹੋਵੇ। ਤੇ 8 ਸਿੰਘ ਹੁੰਦੇ ਆ ਅਸੀਂ, 2 ਗੱਡੀਆਂ ਹੁੰਦੀਆਂ, 8 ਸਿੰਘ ਹੁੰਨੇ ਆ। ਕਿਤੇ ਸਾਲ ਬਾਅਦ ਕਿਸੇ ਨੇ 40-41 ਹਜ਼ਾਰ ਦੇਤਾ ਤਾਂ ਦੇਤਾ, ਕੋਈ 11,000, ਕੋਈ 13,000, ਕੋਈ 21,000, 31,000, ਉਹ ਵੀ ਕੋਈ 6 ਮਹੀਨਿਆਂ ਮਗਰੋਂ ਕੋਈ ਇੱਕ ਅੱਧੀ ਪਾਰਟੀ ਵੀ 31,000 ਦੇ ਦਿਆਂਗੇ, ਵਿੱਚੇ ਸਾਊਂਡ, ਵਿੱਚੇ ਲਾਈਵ। ਮੈਂ ਕਈ ਵਾਰੀ ਚੈਨਲਾਂ ਤੇ ਕਿਹਾ ਵੀ ਡੇਰੇ ਆਉਂਦਿਆਂ ਆਉਂਦਿਆਂ ਸਾਡੇ ਕੋਲ 2000 ਰੁਪਈਆ ਰਹਿ ਜਾਂਦਾ ਆ। ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ। ਤੇ ਕਲਾਕਾਰਾਂ ਨੂੰ ਕਿੰਨੇ ਦਿੰਦੇ ਹੋ? ਬੋਲੋ। 8 ਲੱਖ। ਉਹ ਵੀ।